ਸੋ ਅੱਜ ਦਾ ਟੌਪਿਕ ਹਰ ਉਸ ਇਨਸਾਨ ਨੂੰ ਦੇਖਣਾ ਚਾਹੀਦਾ ਜੋ ਘਰੋਂ ਸਵੇਰੇ ਬੜੀ ਉਮੀਦ ਨਾਲ ਬਾਹਰ ਨਿਕਲਦਾ ਰੋਜ਼ੀ ਰੋਟੀ ਦੀ ਤਲਾਸ਼ ਲਈ, ਔਰ ਜਦੋਂ ਦਫ਼ਤਰ ਪਹੁੰਚਦਾ ਤਾਂ ਉੱਥੇ ਇੰਨਾ ਟੌਕਸਿਕ ਮਾਹੌਲ ਹੋਇਆ ਹੁੰਦਾ ਹੈ ਕਿ ਉਹਨੂੰ ਲੱਗਦਾ ਹੈ ਕਿ ਸ਼ਾਇਦ ਮੈਂ ਜੌਬ ਹੀ ਨਾ ਕਰਾਂ। ਇਹ ਅਸੀਂ ਨਹੀਂ ਕਹਿ ਰਹੇ, ਕਿਉਂਕਿ ਜ਼ਿਆਦਾਤਰ ਲੋਕਾਂ ਦੀ ਇਹ ਕਹਾਣੀ ਹੈ। ਔਰ ਗੈਲਪਸ ਇੱਕ ਅਮਰੀਕਾ ਦੀ ਆਰਗੇਨਾਈਜੇਸ਼ਨ ਹੈ ਜਿਨ੍ਹਾਂ ਨੇ ਇੱਕ ਸਰਵੇ ਕੀਤਾ ਹੈ, ਜਿਸ ਦੇ ਅਨੁਸਾਰ ਸਿਰਫ ਚੌਦਾਂ ਪਰਸੈਂਟ ਭਾਰਤੀ ਲੋਕ ਜਿਹੜੇ ਆ ਉਹ ਕੰਮ ਦੇ ਟਾਈਮ ਤੇ ਖੁਸ਼ ਰਹਿੰਦੇ ਆ, ਯਾਨੀ ਕਿ ਦਸਾਂ ਚੋਂ ਜਿਹੜੇ ਅੱਠ ਸ਼ਖਸ ਨੇ ਜਿਹੜੇ ਉਹ ਕੰਮ ਤੇ ਆ ਕੇ ਦੁਖੀ ਰਹਿੰਦੇ ਆ, ਲੇਕਿਨ ਸਿਰਫ ਦੋ ਤਿੰਨ ਲੋਕ ਜਿਹੜੇ ਆ ਉਹ ਖੁਸ਼ ਰਹਿੰਦੇ ਆ। ਆਖਿਰ ਵਜ੍ਹਾ ਕੀ ਹੈ? ਕਿਉਂਕਿ ਕਰੋੜਾਂ ਅਰਬਾਂ ਰੁਪਏ ਹਰ ਸਾਲ ਕੰਪਨੀਆਂ ਜਿਹੜੀਆਂ ਨੇ ਆਪਣੇ EMPLOYEES ਦੇ ਵੈਲਫੇਅਰ ਤੇ ਲਗਾਉਂਦੀਆਂ ਨੇ, ਲੇਕਿਨ ਉਸ ਦੇ ਬਾਵਜੂਦ ਅਗਰ ਜਿਹੜਾ ਵਰਕ ਕਲਚਰ ਹੈ ਕੰਪਨੀ ਦਾ, ਜੋ ਮਾਹੌਲ ਹੈ ਉੱਥੇ ਸਹੀ ਨਹੀਂ ਹੈ, ਤੇ ਫਿਰ ਕੋਈ ਨਾ ਕੋਈ ਤੇ ਵਜ੍ਹਾ ਹੈ ਹੀ ਹੈ। ਸੋ ਅੱਜ ਚਰਚਾ ਕਰਾਂਗੇ ਕਿ ਆਖਰ ਕੰਮ ਕਰਨ ਦੇ ਦੌਰਾਨ ਲੋਕ ਜਿਹੜੇ ਆ ਭਾਰਤ 'ਚ ਕਿਉਂ ਨਹੀਂ ਖੁਸ਼ ਰਹਿ ਪਾਉਂਦੇ। ਹਾਲਾਂਕਿ ਬਾਕੀ ਕੰਟਰੀਆਂ ਦਾ ਬਹੁਤ ਵਧੀਆ ਹਾਲ ਨਹੀਂ, ਅਮਰੀਕਾ ਦੀ ਗੱਲ ਕਰੀਏ ਤਾਂ ਉੱਥੇ ਪੰਜਾਹ ਪਰਸੈਂਟ ਲੋਕ ਜਿਹੜੇ ਆ ਕੰਮ ਵੇਲੇ ਪੂਰੀ ਸਟ੍ਰੈਸ ਰਹਿੰਦੇ ਆ, ਲੇਕਿਨ ਜਿਹੜੀ ਗੈਲਪਸ ਦੀ ਸਟੱਡੀ ਤੁਹਾਨੂੰ ਦਿਖਾਵਾਂਗੇ ਉਸ ਦੇ ਨਾਲ ਅਸੀਂ ਤੁਹਾਨੂੰ ਇਹ ਵੀ ਦਿਖਾਵਾਂਗੇ ਕਿ ਸਟ੍ਰੈਸ ਚੋਂ ਬਾਹਰ ਕਿਵੇਂ ਨਿਕਲਣਾ, ਕਿਉਂਕਿ ਸਾਡੇ ਨਾਲ ਇੱਕ ਲਾਈਫ ਕੋਚ ਹੋਣਗੇ ਔਰ ਇੱਕ ਸਾਈਕੋਥੈਰੇਪਿਸਟ ਹੋਣਗੇ ਜਿਹੜੇ ਸਾਨੂੰ ਦੱਸਣਗੇ ਕਿ ਕੰਮ ਦੇ ਮਾਹੌਲ ਦੇ ਵਿੱਚ ਅਗਰ ਸਟ੍ਰੈਸ ਹੈ, ਸਟ੍ਰੈਸ ਨੂੰ ਦੂਰ ਕਿਵੇਂ ਕਰਨਾ ਹੈ ਔਰ ਸਟ੍ਰੈਸ ਤੋਂ ਬਚਣਾ ਕਿਵੇਂ ਹੈ, ਕਿਉਂਕਿ ਜੇ ਇਹ ਲੰਬੀ ਸਟ੍ਰੈਸ ਰਵੇ ਤੇ ਉਹ ਕਿਸੇ ਨੂੰ ਬਰਨ ਆਊਟ ਕਰ ਦਿੰਦੀ ਹੈ, ਜਿਸ ਨਾਲ ਨਾ ਸਿਰਫ ਤੁਹਾਡੀ ਸਿਹਤ ਖਰਾਬ ਹੋ ਸਕਦੀ ਹੈ, ਸਿਹਤ ਦੇ ਨਾਲ ਨਾਲ ਤੁਹਾਡਾ ਜਿਹੜਾ ਪੂਰਾ ਜ਼ਿੰਦਗੀ ਦਾ ਤਾਣਾ ਬਾਣਾ ਹੈ ਉਹ ਵਿਗੜ ਸਕਦਾ। ਸੋ ਅੱਜ ਦੀ ਸਟੋਰੀ ਵਿੱਚ ਤੁਹਾਨੂੰ ਦੱਸਾਂਗੇ ਕਿ ਆਖਰ ਵਰਕ ਪਲੇਸ ਤੇ ਖੁਸ਼ੀਆਂ ਜਿਹੜੀਆਂ ਨੇ ਉੱਥੋਂ ਕਿਉਂ ਚਲੀਆਂ ਗਈਆਂ ਔਰ ਕਿਉਂ ਲੋਕ ਜਿਹੜੇ ਹੈ ਕੰਮ ਔਰ ਜਿਹੜਾ ਆਪਣੀ ਜ਼ਿੰਦਗੀ ਹੈ ਉਹਦਾ ਬੈਲੈਂਸ ਨਹੀਂ ਰੱਖ ਪਾ ਰਹੇ।
ਤਾਂ ਅੱਜ ਦੀ ਕਵਰ ਸਟੋਰੀ ਜਿਹੜੀ ਹੈ ਉਹ ਕਾਫੀ ਜ਼ਿਆਦਾ ਇੰਟਰਸਟਿੰਗ ਹੈ, ਕਿਉਂਕਿ ਦੱਸਦੀ ਹੈ ਕਿ ਸਾਡੇ ਦੇਸ਼ ਦੇ ਵਿੱਚ ਬਾਵਨ ਮਿਲੀਅਨ ਜਿਹੜੇ ਲੋਕ ਨੇ ਉਹ ਪ੍ਰਾਈਵੇਟ ਨੌਕਰੀਆਂ ਦੇ ਵਿੱਚ ਨੇ। ਤਾਂ ਤੁਸੀਂ ਸੋਚ ਸਕਦੇ ਹੋ ਕਿ ਪੰਜ ਕਰੋੜ ਵੀਹ ਲੱਖ ਲੋਕ ਜਿਹੜੇ ਨੇ ਉਹ ਪ੍ਰਾਈਵੇਟ ਨੌਕਰੀਆਂ ਦੇ ਵਿੱਚ ਨੇ, ਤੇ ਬਹੁਤ ਸਾਰੇ ਰੀਜ਼ਨਸ ਹੋਣਗੇ ਕਿ ਉਹ ਨਾਖੁਸ਼ ਹੋਣਗੇ। ਪਰ ਸਾਡੀ ਕਵਰ ਸਟੋਰੀ ਜਿਹੜੀ ਹੈ ਉਸ ਦੇ ਵਿੱਚ ਅਸੀਂ ਤੁਹਾਨੂੰ ਨਾ ਸਿਰਫ ਰੀਜ਼ਨਸ ਦੱਸਾਂਗੇ, ਤੁਸੀਂ ਵੀ ਸਾਨੂੰ ਰੀਜ਼ਨਸ ਜਿਹੜੇ ਨੇ ਉਹ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦੱਸਾਂਗੇ ਕਿ ਆਖਿਰ ਤੁਸੀਂ ਕਿਵੇਂ ਆਪਣੀ ਵਰਕ ਪਲੇਸ ਤੇ ਖੁਸ਼ ਰਹਿ ਸਕਦੇ ਹੋ।
ਨੀਂਦ ਵੀ ਗਵਾਈ ਤੇ ਸੁਪਨੇ ਵੀ ਦਾਅ ਤੇ ਨੇ, ਕੀ ਮੰਜ਼ਿਲ ਪਾਉਣੀ ਅਸੀਂ ਭਟਕੇ ਰਾਹ ਤੇ ਨੇ। ਕੰਮ ਜ਼ਿੰਦਗੀ ਦਾ ਹਿੱਸਾ ਸੀ ਪਰ ਬਣ ਗਿਆ ਜ਼ਿੰਦਗੀ, ਕਿੱਧਰ ਜਾਏਗੀ ਜ਼ਿੰਦਗੀ ਦੀ ਕਿਸ਼ਤੀ ਆਸਾਂ ਮਲਾਹ ਤੇ ਨੇ।
Yes, I would like to book a table for two.
Sure, sir.
Poolside.
Your name, sir?
Hari Sadu.
Uh, what, sir?
Hari Sadu.
Sir, may I? H for Hitler, A for arrogant, R for rascal, I for idiot. That's right.
ਸੋ ਕੰਮ ਦਾ ਸਟ੍ਰੈਸ ਤੇ ਜ਼ਿੰਦਗੀ ਰੈਸਟਲੈਸ, ਬਹੁਤ ਸਾਰੇ ਲੋਕ ਹੋਣਗੇ ਜੋ ਅੱਜ ਖੁਦ ਨੂੰ ਇਸ ਸਟੋਰੀ ਦੇ ਨਾਲ ਜਾਂ ਫਿਰ ਇਸ ਟੌਪਿਕ ਦੇ ਨਾਲ ਰਿਲੇਟ ਕਰ ਸਕਦੇ ਹੋਣਗੇ। ਸਭ ਤੋਂ ਪਹਿਲਾਂ ਜਗਦੀਪ ਜੀ, ਤੁਹਾਡੇ ਤੋਂ ਜ਼ਰੂਰ ਸਮਝਣਾ ਚਾਹਾਂਗੇ ਇਸ ਸਵਾਲ ਨੂੰ, ਉਸ ਤੋਂ ਬਾਅਦ ਸਾਡੇ ਗੈਸਟ ਜਿਹੜੇ ਨੇ ਉਹਨਾਂ ਨੂੰ ਵੀ ਇੰਟਰੋਡਿਊਸ ਕਰਾਵਾਂਗੇ।
ਸੋ ਕੰਮ ਦਾ ਸਟ੍ਰੈਸ ਯਾਨੀ ਕਿ ਤੁਸੀਂ ਜੌਬ ਲਈ ਘਰੋਂ ਨਿਕਲਦੇ ਹੋ, ਲੇਕਿਨ ਜੌਬ ਦੇ ਜਿਹੜੇ ਚੈਲੰਜਸ ਆ ਉਸ ਨਾਲ ਤੁਹਾਡੀ ਜ਼ਿੰਦਗੀ ਰੈਸਟਲੈਸ ਹੋ ਜਾਂਦੀ ਹੈ। ਅਸੀਂ ਇਤਫਾਕਨ ਕੱਲ ਜਿਹੜਾ ਇੱਕ ਡੇਲੀ ਪੋਸਟ ਦੇ ਅਦਾਰੇ ਦੇ ਵਿੱਚ ਅਸੀਂ ਇੱਕ ਲਾਈਫ ਕੋਚ ਜਿਹੜੇ ਆ ਉਹਨਾਂ ਨੂੰ ਬੁਲਾਇਆ ਕਿ ਆਖਰ ਕੰਮ ਦੇ ਵਿੱਚ EMPLOYEES ਦੀ ਸਟ੍ਰੈਸ ਕਿਵੇਂ ਘਟਾਈਏ, ਕਿਉਂਕਿ ਤੁਸੀਂ ਦੇਖਿਆ ਇਲੈਕਸ਼ਨਸ ਵੇਲੇ ਸਾਡੀ ਟੀਮ ਦਿਨ ਰਾਤ ਕੰਮ ਕਰ ਰਹੀ ਸੀ ਔਰ ਉਹਨਾਂ ਨੂੰ ਇੱਕ ਕੋਚਿੰਗ ਦੇ ਲਈ, ਕਿਉਂਕਿ ਲਾਈਫ ਕੋਚ ਬੜੀ ਹੈਰਾਨੀ ਹੁੰਦੀ ਹੈ ਕਿ ਕ੍ਰਿਕਟ ਦਾ ਕੋਚ, ਹਾਕੀ ਦਾ ਕੋਚ ਜਾਂ ਫੁੱਟਬਾਲ ਦਾ ਕੋਚ ਹੁੰਦਾ, ਲੇਕਿਨ ਅਸੀਂ ਇੱਕ ਲਾਈਫ ਕੋਚ ਨੂੰ ਬੁਲਾਇਆ ਆਫਿਸ ਔਰ ਉਹਨਾਂ ਨੇ ਦੱਸਿਆ ਕਿ ਕਿਵੇਂ ਜ਼ਿੰਦਗੀ ਦੇ ਵਿੱਚ ਅਸੀਂ ਕੰਮ ਨੂੰ ਔਰ ਆਪਣੀ ਜ਼ਿੰਦਗੀ ਦਾ ਵਿੱਚ ਬੈਲੈਂਸ ਨਹੀਂ ਰੱਖ ਪਾ ਰਹੇ। ਬੜੀਆਂ ਵਧੀਆ ਗੱਲਾਂ ਦੱਸੀਆਂ, ਲੇਕਿਨ ਇਤਫਾਕਨ ਕੱਲ੍ਹ ਹੀ ਜਿਹੜੀ ਗੈਲਪਸ ਦੀ ਰਿਪੋਰਟ ਆਈ, ਗੈਲਪਸ ਇੱਕ ਅਮਰੀਕਨ ਆਰਗੇਨਾਈਜੇਸ਼ਨ ਆ ਜਿਹੜੀ ਹਰ ਸਾਲ ਸਰਵੇ ਕਰਦੀ ਹੈ ਕਿ ਦੁਨੀਆ ਦੇ ਲੋਕ ਜਿਹੜੇ, ਜਿਵੇਂ ਅਸੀਂ ਹੈਪੀ ਇੰਡੈਕਸ ਦੀ ਸਟੋਰੀਜ਼ ਜਿਹੜੀ ਦਿਖਾਈ ਸੀ, ਉਹ ਗੈਲਪਸ ਦੀ ਸਟੱਡੀ ਸੀ ਕਿ ਦੁਨੀਆ ਦੇ ਲੋਕ ਜਿਹੜੇ ਆ ਉਹਨਾਂ ਦੀ ਖੁਸ਼ੀਆਂ ਨੂੰ ਖੰਭ ਕਿਉਂ ਜਿਹੜੇ ਲੱਗੇ ਨੇ, ਕੀ ਵਜ੍ਹਾ ਹੈ ਕਿ ਲੋਕ ਜਿਹੜੇ ਆ ਖੁਸ਼ ਨਹੀਂ ਰਹਿ ਪਾ ਰਹੇ ਔਰ ਖਾਸ ਤੌਰ ਤੇ ਕੰਮ ਦੇ ਦੌਰਾਨ ਲੋਕ ਜਿਹੜੇ ਆ ਕੰਮ ਤੇ ਕਿਉਂ ਨਹੀਂ ਕਨਸੈਂਟਰੇਟ ਕਰ ਪਾਉਂਦੇ। ਬਹੁਤ ਸਾਰੀਆਂ ਘਰ ਦੀਆਂ ਘਰੇਲੂ ਮਜਬੂਰੀਆਂ ਹੁੰਦੀਆਂ, ਲੇਕਿਨ ਕਈ ਵਾਰ ਕੀ ਹੁੰਦਾ ਹੈ ਕਿ ਕੰਮ ਦੇ ਵਿੱਚ ਜਿਹੜਾ ਮਾਹੌਲ ਹੁੰਦਾ ਹੈ ਉਸ ਦੇ ਨਾਲ ਲੋਕ ਜਿਹੜੇ ਆ ਕਾਫੀ ਨਿਰਾਸ਼ ਹੋ ਜਾਂਦੇ ਆ ਔਰ ਨਾ ਸਿਰਫ ਕੰਪਨੀ ਦੀ ਆਊਟਪੁੱਟ ਘਟਦੀ ਆ, ਉਸ ਦੇ ਨਾਲ ਹੋਰ ਹੀ ਬੜੇ ਨੁਕਸਾਨ ਹੁੰਦੇ ਆ। ਕਿਉਂਕਿ ਇੱਕ ਸਰਵੇ ਦੇ ਇਹ ਵੀ ਕਹਿੰਦਾ ਹੈ ਕਿ ਜਿਸ ਜਗ੍ਹਾ ਤੇ ਲੋਕ ਖੁਸ਼ ਰਹਿੰਦੇ ਆ ਉਹਨਾਂ ਕੰਪਨੀਆਂ ਦਾ ਪ੍ਰੋਫਿਟ ਤੇਈ ਪਰਸੈਂਟ ਤੱਕ ਵੱਧ ਜਾਂਦਾ ਹੈ। ਸੋ ਅੰਦਾਜ਼ਾ ਲਗਾਓ ਕਿ ਜਿੱਥੇ ਲੋਕ ਖੁਸ਼ ਨੇ ਉੱਥੇ ਤੇਈ ਪਰਸੈਂਟ ਜਿਹੜੇ ਉਹਨਾਂ ਦੀ ਕੰਪਨੀ ਦਾ ਪ੍ਰੋਫਿਟ ਵੱਧ ਜਾਂਦਾ, ਲੇਕਿਨ ਜਿਨ੍ਹਾਂ ਕੰਪਨੀਆਂ 'ਚ ਜਿਹੜੇ EMPLOYEES ਆ, ਜਿਹੜੇ ਕੰਮ ਕਰਨ ਵਾਲੇ ਉੱਥੇ ਖੁਸ਼ ਨਹੀਂ ਹੈ, ਦੁਨੀਆ ਦੀ ਗੱਲ ਕਰੀਏ ਤਾਂ ਉੱਥੇ ਸੱਤ ਪੁਆਇੰਟ ਅੱਠ ਟ੍ਰਿਲੀਅਨ ਡਾਲਰਸ ਦਾ ਨੁਕਸਾਨ ਹੁੰਦਾ, ਜੋ ਕਿ ਦੁਨੀਆ ਦੀ ਗਿਆਰਾਂ ਪਰਸੈਂਟ ਜੀ ਡੀ ਪੀ ਦੇ ਮੁਕਾਬਲੇ, ਯਾਨੀ ਕਿ ਬਹੁਤ ਸਾਰੀ ਕੰਟਰੀਜ਼ ਦਾ ਜਿਹੜਾ ਬਜਟ ਹੈ ਉਸ ਤੋਂ ਵੀ ਕਿਤੇ ਜ਼ਿਆਦਾ ਜਿਹੜਾ ਹੈ ਨੁਕਸਾਨ ਹੋ ਜਾਂਦਾ। ਸੋ ਆਖਿਰ ਵਜ੍ਹਾ ਕੀ ਹੈ ਕਿ ਕਿਉਂ EMPLOYEES ਨੂੰ ਅਸੀਂ ਖੁਸ਼ ਨਹੀਂ ਰੱਖ ਪਾਉਂਦੇ? ਇਹ ਬੜੀ ਵੱਡੀ ਜਿਹੜੀ ਹੈ ਇੱਕ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਕੋਸ਼ਿਸ਼ ਹੁੰਦੀ ਹੈ ਹਰ ਆਰਗੇਨਾਈਜੇਸ਼ਨ ਦੀ ਕਿ ਆਪਣੇ EMPLOYEES ਨੂੰ ਖੁਸ਼ ਰੱਖਣ, ਲੇਕਿਨ ਕੁਝ ਰੀਜ਼ਨ ਜਿਹੜੀਆਂ ਨੇ ਉਹਨਾਂ ਦੇ ਕਾਰਨ EMPLOYEES ਔਰ EMPLOYER ਦਾ ਰਿਸ਼ਤਾ ਜਿਹੜਾ ਉਹ ਇੰਨਾ ਵਿਗੜ ਜਾਂਦਾ ਕਿ ਬਹੁਤ ਸਾਰੇ ਲੋਕ ਕੰਪਨੀ ਦਾ ਆਪਣਾ ਹਿੱਸਾ ਹੀ ਨਹੀਂ ਸਮਝਦੇ ਔਰ ਕੰਮ ਨੂੰ ਸਿਰਫ ਬੋਝ ਸਮਝ ਕੇ ਕੰਮ ਕਰਦੇ ਆ। ਸੋ ਅੱਜ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕੰਮ ਨੂੰ ਕਿਵੇਂ ਇੰਜੋਏ ਕਰਨਾ ਹੈ, ਲੇਕਿਨ ਤੁਹਾਨੂੰ ਦੱਸਦੇ ਹਾਂ ਕਿ ਪਹਿਲਾਂ ਅਸੀਂ ਕੁਝ ਲੋਕਾਂ ਦੇ ਅੱਜ ਰਿਐਕਸ਼ਨਸ ਲਏ, ਉਹਨਾਂ ਦਾ ਸੁਝਾਅ ਲਿਆ ਕਿ ਕੀ ਉਹ ਆਪਣਾ ਕੰਮ ਇੰਜੋਏ ਕਰਦੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਉਹ ਖੁੱਲ੍ਹ ਕੇ ਨਹੀਂ ਬੋਲਦੇ, ਕਿਉਂਕਿ ਅਗਰ ਕਹਿਣਗੇ ਕਿ ਕੰਮ ਇੰਜੋਏ ਨਹੀਂ ਕਰਦੇ ਤੇ ਬਹੁਤ ਸਵੇਰੇ ਕਲਾਸ ਲੈ ਲੈਣਗੇ। ਲੇਕਿਨ ਕੁਝ ਲੋਕਾਂ ਨੇ ਜਿਹੜੇ ਸਾਨੂੰ ਇਨਪੁਟ ਦਿੱਤੇ ਉਹ ਤੁਹਾਨੂੰ ਸੁਣਾਉਂਦੇ ਹਾਂ।
मेरा विचार बिल्कुल भिन्न है। पता नहीं मेरा काम करने का ढंग अलग है या मेरी परिस्थितियां बहुत अच्छी हैं। मैं तो अपने आप को हमेशा उत्साहित और आनंदित ही पाता हूँ। मुझे लगता है कर्तव्यनिष्ठता यदि जीवन में रहती है, आदमी अपने कार्य के प्रति ईमानदार है, तो वो हमेशा ही संतुष्ट रहेगा। दूसरा जो मेरा व्यवसाय है वो अध्यापन का है और उसमें भी साहित्य से जुड़े होने की वजह से, संवेदना से जुड़े होने की वजह से मैं हमेशा ही उत्साहित और आनंदित रहता हूँ। दूसरा मेरा जो दायित्व है वो अपने विद्यार्थियों को आलोकित करना है, प्रकाशित करना है। तो मैं अपने आप को अत्यंत सौभाग्यशाली मानता हूँ कि मैं उनके जीवन में, उनके जीवन की किसी भी समस्या को सुलझाने में अपने जीवन के अनुभव का प्रयोग कर पाऊँ। तो मैं हमेशा आनंदित रहता हूँ। मुझे कभी बीस साल से मैं इस कार्य में हूँ, मैं हमेशा बढ़ चढ़ कर हर साल जब नया सेशन शुरू होता है तो मैं पूरे जोर से, पूरे उत्साह से बढ़ चढ़ कर अपना कार्य करता हूँ। मुझे कभी नहीं लगा कि मैं उदास हूँ। मैं हमेशा नित नूतन नवीन जवान बना रहता हूँ। खुशी होती है मुझे अपने कार्य से, मैं बहुत खुश हूँ।
पहली बात तो ये है कि ये एम्प्लॉय के ऊपर डिपेंड करता है कि वो अपनी जॉब को कितने अच्छे से करता है या प्रेशर के साथ करता है। प्रेशर के साथ करेगा तो मुझे नहीं लगता कि वो मतलब लाइफ टाइम के लिए अपनी जॉब करेगा। मतलब अगर अपनी जॉब को आप ऐसा समझो कि हाँ यार ये मेरा काम है और मुझे करना ही करना है, तो मतलब खुश होके करो ना, फिर तो आपको स्ट्रेस लेने की ज़रूरत ही नहीं है। तो अपने काम को हमेशा अच्छे से करना चाहिए और खुश होकर करोगे तभी आपकी ग्रोथ हो पाएगी।
हम घर के बाद, मुझे लगता है घर से भी ज़्यादा टाइम हम आजकल अपनी वर्क प्लेस पे स्पेंड करते हैं। तो जैसे हम घर का माहौल एक्सपेक्ट करते हैं कि बहुत हैप्पी और you know positive होना चाहिए, वैसे ही हम अपनी वर्क प्लेस का भी एटमॉस्फेयर वैसे ही एक्सपेक्ट करते हैं। और मुझे लगता है कि यहाँ पे हमें एम्प्लॉयज़ को ये मिला है and that's why we are very happy here.
ਮੈਂ ਹੈਪੀ ਹਾਂ। ਮੈਨੂੰ ਆਪਣੀ ਜੌਬ ਨੂੰ ਲੈ ਕੇ ਦਸ ਸਾਲ ਹੋ ਗਏ ਆ, ਮੈਂ ਜੌਬ ਕਰ ਰਿਹਾ ਇੱਕੋ ਕੰਪਨੀ ਦੇ ਵਿੱਚ। ਤਾਂ ਮੈਨੂੰ ਲੱਗਦਾ ਹੈ ਕਿ ਅਨਹੈਪੀ ਹੋਣ ਦਾ ਰੀਜ਼ਨ ਇੱਕ ਹੀ ਹੋ ਸਕਦਾ ਹੈ, ਜਾਂ ਤਾਂ ਸੈਲਰੀ ਹੈ ਜਾਂ ਕੋਈ ਪਰਸਨਲ ਇਸ਼ੂ ਹੈ। ਅਤੇ ਮੈਨੂੰ ਐਂ ਲੱਗਦਾ ਕਿ ਅਗਰ ਆਪਾਂ ਆਫਿਸ ਆ ਕੇ ਕੰਮ ਕਰ ਰਹੇ ਹਾਂ, ਸਾਨੂੰ ਕੰਮ ਮਿਲ ਰਿਹਾ, ਅਗਰ ਆਪਾਂ ਨੂੰ ਨੈਗੇਟਿਵ ਵੇ ਨਾਲ ਕੰਮ ਕਰਾਂਗੇ ਕਿ ਸਾਨੂੰ ਕੰਮ ਜ਼ਿਆਦਾ ਮਿਲ ਗਿਆ ਜਾਂ ਕੰਮ ਦਾ ਪ੍ਰੈਸ਼ਰ ਦੇ ਦਿੱਤਾ, ਮੈਨੂੰ ਲੱਗਦਾ ਕਿ ਅਸੀਂ ਉਹ ਜੋਬ 'ਤੇ ਹੈਪੀ ਹੋ ਹੀ ਨਹੀਂ ਸਕਦੇ। ਆਪਾਂ ਅਗਰ ਡੇਲੀ ਆਈਏ, ਇਹ ਸੋਚੀਏ ਕਿ ਕੰਮ ਤਾਂ ਕਰਨਾ ਹੀ ਹੈ, ਅਗਰ ਆਪਾਂ ਨਾਈਨ ਟੂ ਸਿਕਸ ਜਾਂ ਨਾਈਨ ਟੂ ਸੈਵਨ ਥਰਟੀ ਸ਼ਿਫਟ ਹੈ, ਆਪਾਂ ਕੰਮ ਕਰਨਾ ਹੈ, ਉਹਨੂੰ ਅਗਰ ਖੁਸ਼ੀ ਨਾਲ ਕਰਾਂਗੇ ਆ ਕੇ ਤਾਂ ਮੈਨੂੰ ਲੱਗਦਾ ਨਹੀਂ ਕਿ ਟਾਈਮ ਦਾ ਪਤਾ ਲੱਗੇਗਾ ਤੁਹਾਨੂੰ। ਔਰ ਮੇਰੀ ਇਹੀ ਹੈਬਿਟ ਹੈ ਕਿ ਮੈਂ ਆ ਕੇ ਖੁਸ਼ੀ ਨਾਲ ਕੰਮ ਕਰਦਾ ਤਾਂ ਮੈਨੂੰ ਟਾਈਮ ਦਾ ਪਤਾ ਹੀ ਨਹੀਂ ਲੱਗਦਾ ਔਰ ਮੈਂ ਹੈਪੀ ਜੋਬ 'ਤੇ ਜਾਂਦਾ। ਔਰ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਐਂਡ ਆਫ ਦਾ ਡੇ ਮੈਂ ਘਰ ਜਾਂਦਾ ਕਿ ਮੈਂ ਸਾਰਾ ਕੰਮ ਕਰਕੇ ਘਰ ਜਾ ਰਿਹਾ।
ਨਾਨਕ ਦੁਖੀਆ ਸਭ ਸੰਸਾਰ।
ਸੋ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਵੀ ਸਾਰੇ ਸੰਸਾਰ 'ਚ ਕਿਸੇ ਨਾ ਕਿਤੇ ਦੁਖੀ ਹੈ ਹੀ ਹੈ। ਸੋ ਜੌਬ ਦੀ ਜਿੱਥੇ ਤੱਕ ਗੱਲ ਆਂਦੀ ਹੈ, there are days, ਕਦੀ ਕਦੀ ਕੋਈ ਦਿਨ ਐਸੇ ਹੁੰਦੇ ਆ ਜਿਹਦੇ 'ਚ ਸਾਨੂੰ ਲੱਗਦਾ ਕਿ ਸਾਰੀ ਚੀਜ਼ਾਂ ਸਾਡੇ ਵੱਸ 'ਚ ਹੈਗੀਆਂ, ਵਰਕ ਐਨਵਾਇਰਮੈਂਟ ਫਰੈਂਡਲੀ ਹੈ, ਸਭ ਕੁਝ ਹੈ, ਉਹਨਾਂ ਦਿਨ ਅਸੀਂ ਖੁਸ਼ ਹੁੰਦੇ ਆ। ਬਟ ਕੋਈ ਕੋਈ ਦਿਨ ਐਸੇ ਲੱਗਦਾ ਕਿ ਬਹੁਤ ਹੀ ਜ਼ਿਆਦਾ ਦੁਖੀ ਆ, ਸਟੂਡੈਂਟਸ ਨੇ ਆ ਕੇ ਕੁਛ ਇੱਦਾਂ ਦੀ ਉਹ ਕਰਤੀ ਹਰਕਤ, ਜਾਂ because ਮੈਂ ਡੀਐਸਡਬਲਿਊ ਵੀ ਹਾਂ, ਸੋ ਸਾਰੇ ਕਾਲਜ ਦੇ ਸਟੂਡੈਂਟਸ ਨਾਲ ਵੀ ਅਸੀਂ ਡੀਲ ਕਰੀਦਾ ਹੈ। ਸੋ ਕਿਸੇ ਦਿਨ ਐਸਾ ਲੱਗਦਾ ਕਿ ਕਿੱਥੇ ਫਸ ਗਏ ਯਾਰ, ਮਤਲਬ ਕੋਈ ਆਪਣਾ ਕੰਮ ਸ਼ੁਰੂ ਕਰ ਲਈਏ ਕੁਛ ਹੈ, because ਸਾਨੂੰ ਬੌਸ ਦੀ ਵੀ ਸੁਣਨੀ ਪੈਂਦੀ ਹੈ, ਐਂਡ then students students ਦੀ ਆਪਣੀ ਡਿਮਾਂਡਸ ਹੁੰਦੀਆਂ, ਐਡਮਿਨਿਸਟ੍ਰੇਸ਼ਨ ਦੇ ਆਪਣਾ ਵਰਕ ਕਰਨ ਦਾ ਤਰੀਕਾ ਹੁੰਦਾ, ਤੁਹਾਨੂੰ ਲੱਗਦਾ ਤੁਸੀਂ ਵਿੱਚ ਫਸ ਗਏ। ਸੋ ਮੈਨੂੰ ਤਾਂ ਅਹ, ਆਪਣੀ ਟੈਨਿਓਰ ਜਿਹੜੀ ਮੇਰੀ ਡੀਐਸਡਬਲਿਊ ਦੀ ਰਹੀ ਹੈ, ਮੈਨੂੰ ਲੱਗਦਾ ਵੀ ਮੈਂ ਬਹੁਤ ਦੁਖੀ ਹੋ ਜਾਂਦੀ ਹਾਂ ਕੰਮ ਕਰਦੇ ਕਰਦੇ, because students ਦਾ ਜਿੱਥੇ ਥੋੜਾ ਜਿਹਾ ਵੀ ਆਉਂਦੀ, ਸਟੂਡੈਂਟਸ ਪ੍ਰੋਟੈਸਟ ਤੇ ਬੈਠ ਗਏ, ਐਡਮਿਨਿਸਟ੍ਰੇਸ਼ਨ ਆਪਣੀ ਜਗ੍ਹਾ ਅੜ ਜਾਂਦੀ ਹੈ ਐਂਡ ਤੁਹਾਨੂੰ ਹੈਲਪਲੈਸਨੈਸ ਫੀਲ ਹੁੰਦੀ ਹੈ। I think ਇੱਕ ਉਹ ਜਿਹੜੀ ਪਾਵਰ ਦੀ ਕਮੀ ਹੈ, because ਜਦੋਂ ਤੁਸੀਂ EMPLOYEE ਹੁੰਦੇ ਹੋ, so you have to take directions from the boss.
ਗੱਲ ਕਰੀਏ ਖੁਸ਼ੀ ਦੀ, ਪਹਿਲਾਂ ਬੜੇ ਹੈਪੀ ਸੀਗੇ, ਪਰ ਜਿੱਦਾਂ ਜਿੱਦਾਂ ਜੌਬ ਸਾਡੀ ਵੱਧਦੀ ਗਈ, ਮੁਲਾਜ਼ਮ ਦੀ ਘਾਟ ਬਹੁਤ ਵੱਡੇ ਪੱਧਰ ਤੇ ਹੋ ਰਹੀ ਹੈ ਡਿਪਾਰਟਮੈਂਟਸ ਦੇ ਵਿੱਚ, ਉਹਦੇ ਕਰਕੇ ਅਨਹੈਪੀ ਹੋਣ ਲੱਗ ਗਏ ਅਸੀਂ, ਕਿਉਂਕਿ ਇੱਕ ਤਾਂ ਸਾਡੇ ਕੋਲੇ ਪੈਨਸ਼ਨ ਸਕੀਮ ਨਹੀਂ, ਨਿਊ ਪੈਨਸ਼ਨ ਸਕੀਮ ਉਹਦੇ 'ਚ ਸੇਫ ਨਹੀਂ ਅਸੀਂ। ਓਲਡ ਪੈਨਸ਼ਨ ਸਕੀਮ ਨਾਲ ਘੱਟੋ ਘੱਟ ਸਾਡਾ ਜਿਹੜਾ ਫਿਊਚਰ ਆ, ਬੁਢਾਪਾ, ਉਹ ਸੇਫ ਸੀ। ਸੈਕਿੰਡ, ਜਿਹੜੇ ਹੁਣ ਨਵੇਂ ਬੱਚੇ ਭਰਤੀ ਹੋ ਰਹੇ ਨੇ ਦੋ ਹਜ਼ਾਰ ਵੀਹ ਤੋਂ ਬਾਅਦ, ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ।
ਅਸੀਂ ਤੁਹਾਡੀ ਵੀ ਰਾਏ ਜਿਹੜੀ ਉਹ ਜ਼ਰੂਰ ਲਵਾਂਗੇ, ਕਿਉਂਕਿ ਅਸੀਂ ਜੋ ਵਿਊਜ਼ ਲਏ ਨੇ ਤਾਂ ਬੜਾ ਮਿਕਸ ਜਿਹਾ ਰਿਸਪੌਂਸ ਜਿਹੜਾ ਉਹ ਜ਼ਰੂਰ ਮਿਲਿਆ। ਕਈ ਲੋਕ ਖੁਸ਼ ਨੇ, ਪਰ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਨਾਖੁਸ਼ ਹੀ ਨੇ। ਖੈਰ, ਸਾਡੇ ਨਾਲ ਗੈਸਟ ਜਿਹੜੇ ਨੇ ਉਹ ਵੀ ਜੁੜ ਗਏ ਨੇ। ਲਾਈਫ ਕੋਚ ਸਾਡੇ ਨਾਲ ਮਧੂ ਪੰਡਿਤ ਜੀ ਜੁੜ ਗਏ ਨੇ। ਇਸ ਦੇ ਨਾਲ ਹੀ ਨਿਸ਼ੀ ਕੁਠਾ ਜਿਹੜੇ ਨੇ, ਜੋ ਥੈਰੇਪਿਸਟ ਨੇ, ਉਹ ਵੀ ਸਾਡੇ ਨਾਲ ਜੁੜ ਗਏ ਨੇ।